ਮੈਂ ਤੁਹਾਡਾ ਆਪਣਾ ਛੋਟਾ ਵੀਰ ਨਵਜੋਤ ਸਿੱਧੂ ਚੰਦਰਭਾਨ ਤੁਹਾਨੂੰ ਜੰਗ ਦੇ ਸੰਬੰਧੀ ਅਹਿਮ ਜਾਣਕਾਰੀਆਂ ਦੇਣ ਜਾ ਰਿਹਾ, ਜੋ ਕਿ ਮੈਨੂੰ ਹੁਣੇ ਹੁਣੇ ਪਤਾ ਲੱਗੀਆਂ ਤੇ ਪਤਾ ਲੱਗਦਿਆਂ ਹੀ ਮੈਂ ਜੋ ਕਿ ਸ਼ੇਅਰ ਕਰਨਾ ਚਾਹਾਂਗਾ। ਇਸ ਤੋਂ ਪਹਿਲਾਂ ਇੱਕ ਗੱਲ ਕਰਦੇ ਹਾਂ, ਜੋ ਕਿ ਕੱਲ੍ਹ ਗੁਰਦਾਸਪੁਰ ਦੇ ਪਿੰਡ ਪੰਧੇਰ ਵਿੱਚ ਬਲਾਸਟ ਹੋਇਆ, ਉਸ ਸੰਬੰਧੀ ਗੱਲ ਕਰਦੇ ਹਾਂ। ਤੇ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਕਿ ਜਿਹਨੂੰ ਤੇ ਲੋੜ ਆਪਣੇ ਘਰ ਤੋਂ ਬਾਹਰ ਨਿਕਲਦੇ, ਨਜਾਇਜ਼ ਆਪਣੇ ਘਰ ਤੋਂ ਬਾਹਰ ਨਾ ਨਿਕਲੇ। ਸਰਕਾਰ ਨੇ ਵੀ ਛੁੱਟੀਆਂ ਕਰ ਦਿੱਤੀਆਂ ਨੇ ਸਕੂਲਾਂ ਵਿੱਚ ਅਗਲੇ ਹੁਕਮਾਂ ਤੱਕ। ਜਦੋਂ ਅਗਲੇ ਹੁਕਮ ਆਉਣਗੇ, ਫਿਰ ਸਕੂਲ ਲੱਗਣੇ ਵੀ ਸ਼ੁਰੂ ਹੋਣਗੇ। ਇਸ ਕਰਕੇ ਅਗਲੇ ਹੁਕਮਾਂ ਤੱਕ ਸਰਕਾਰ ਨੇ ਵੀ ਛੁੱਟੀਆਂ ਕਰ ਦਿੱਤੀਆਂ ਨੇ। ਤੇ ਅੱਜ ਜੋ ਸਵੇਰੇ ਰਾਤ ਘਟਨਾ ਹੋਈ ਹੈ ਕੋਈ ਇੱਕ ਡੇਢ ਦੇ ਕਰੀਬ, ਉਸ ਸੰਬੰਧੀ ਵੀ ਤੁਹਾਡੇ ਨਾਲ ਗੱਲ ਕਰਾਂਗੇ, ਜੋ ਕਿ ਬੜੀ ਦੂਰ ਦੂਰ ਤੱਕ ਆਵਾਜ਼ਾਂ ਗਈਆਂ, ਬਲਾਸਟ ਹੋਇਆ ਏ ਗੁਰੂ ਦੀ ਨਗਰੀ ਵਿੱਚ। ਬਹੁਤ ਘਟੀਆ ਕੰਮ ਹੋ ਰਿਹਾ। ਪਰਮਾ ਅਸੀਂ ਪਰਮਾਤਮਾ ਅੱਗੇ ਅਰਦਾਸ ਕਰ ਸਕਦੇ ਹਾਂ, ਹੇ ਪਰਮਾਤਮਾ, ਇਹ ਮਾੜੀ ਘੜੀ ਕਿਸੇ 'ਤੇ ਨਾ ਆਵੇ, ਕਿਉਂਕਿ ਲੜਾਈ ਕਹਿਣਾ ਸੌਖਾ ਸ਼ਬਦ, ਪਰ ਲੜਾਈ ਜਿਨ੍ਹਾਂ ਦੇ ਪੁੱਤ ਬਾਰਡਰਾਂ 'ਤੇ ਨੇ ਜਾਂ ਲਾਗੇ ਬਾਰਡਰਾਂ ਦੇ ਘਰ ਨੇ, ਪਾਕਿਸਤਾਨ ਦੇ ਏਰੀਏ ਦੇ ਨਾਲ ਲੱਗਦੇ ਲੱਗਦੇ ਘਰ ਨੇ, ਉਹਨਾਂ ਨੂੰ ਪੁੱਛ ਕੇ ਵੇਖੋ, ਜਾਂ ਜਿਹਨੇ ਬਾਰਡਰਾਂ 'ਤੇ ਡਿਊਟੀ ਕਰ ਰਹੇ ਨੇ ਉਹਨਾਂ ਨੂੰ ਪੁੱਛ ਕੇ ਵੇਖੋ, ਉਹਨਾਂ ਦੇ ਪਰਿਵਾਰਾਂ ਨੂੰ ਪੁੱਛ ਕੇ ਵੇਖੋ, ਉਹਨਾਂ ਨੂੰ ਰੋਟੀ ਨਹੀਂ ਲੰਘ ਰਹੀ। ਉਹਨਾਂ ਪਰਿਵਾਰਾਂ ਨੂੰ ਰੋਟੀ ਲੰਘਣੀ ਔਖੀ ਹੋਈ ਹੈ, ਕਿਉਂਕਿ ਫੋਨ ਆ ਨਹੀਂ ਰਹੇ, ਫੋਨ ਬੰਦ ਹੋਏ ਨੇ, ਫੋਨ ਜਮ੍ਹਾਂ ਕੀਤੇ ਨੇ ਜਾਂ ਬੰਦ ਹੋਏ ਇਹ ਸਾਨੂੰ ਨਹੀਂ ਪਤਾ। ਅਤੇ ਉਹਨਾਂ ਨੂੰ ਪਰਿਵਾਰਾਂ ਨੂੰ ਰੋਟੀ ਲੰਘਣੀ ਵੀ ਮੁਸ਼ਕਲ ਹੋਈ ਹੈ। ਇਸ ਕਰਕੇ ਸਾਰੇ ਵੀਰਾਂ ਨੂੰ ਹਦਾਇਤ ਆ, ਬੇਨਤੀ ਕਰਦਾ ਕਿ ਆਰਮੀ ਵਾਲਿਆਂ ਦਾ ਅਤੇ ਪੰਜਾਬ ਪੁਲਿਸ ਦਾ ਸਾਥ ਦਿਓ। ਇੱਕ ਜ਼ਰੂਰੀ ਹਦਾਇਤ ਜੋ ਕਿ ਮੈਨੂੰ ਹੁਣੇ ਹੁਣੇ ਪਤਾ ਲੱਗੀ ਹੈ, ਪੰਜਾਬ ਸਰਕਾਰ ਵੱਲੋਂ ਹਦਾਇਤਾਂ ਦਿੱਤੀਆਂ ਗਈਆਂ ਨੇ। ਇਸ ਵਿੱਚ ਪੰਜਾਬ ਸਰਕਾਰ ਨੇ ਇਹ ਹਦਾਇਤਾਂ ਬਸ ਜੇਲ੍ਹ ਜੇਲ੍ਹਾਂ ਵਿੱਚ ਅਤੇ ਹਸਪਤਾਲਾਂ ਵਿੱਚ ਲਾਗੂ ਨਹੀਂ ਹੋਣਗੀਆਂ ਅਤੇ ਬਾਕੀ ਸਾਰੇ ਹੀ ਅਦਾਰੇ ਜਾਂ ਪਿੰਡਾਂ ਨੇ, ਸ਼ਹਿਰ ਨੇ, ਉਹਨਾਂ ਵਿੱਚ ਲਾਗੂ ਹੋਣਗੀਆਂ। ਇਹ ਹਦਾਇਤਾਂ ਕਿਹੜੀਆਂ ਨੇ ਕਿ ਪਹਿਲਾਂ ਦੱਸਦੇ ਹਾਂ ਜਿਹੜੀਆਂ ਲਾਗੂ ਨਹੀਂ ਹੋ ਜਿਹਨਾਂ 'ਤੇ ਲਾਗੂ ਨਹੀਂ ਹੋਣਗੇ, ਜਿਵੇਂ ਕਿ ਸਿਵਲ ਹੋਸਪਿਟਲ ਆ, ਉਹਨਾਂ 'ਤੇ ਲਾਗੂ ਨਹੀਂ ਹੋਣਗੀਆਂ। ਫਿਰ ਸਰਕਾਰ ਜੇਲ੍ਹਾਂ ਨੇ, ਜੇਲ੍ਹ ਵਿੱਚ ਲਾਗੂ ਨਹੀਂ ਹੋਣਗੀਆਂ ਇਹ ਚੀਜ਼ਾਂ। ਅਤੇ ਇਹ ਚੀਜ਼ਾਂ ਲਾਗੂ ਸਿਰਫ ਅਤੇ ਸਿਰਫ ਬਾਕੀ ਪਿੰਡਾਂ 'ਚ ਹੋਣਗੀਆਂ, ਪਰ ਉਹਨਾਂ ਨੂੰ ਵੀ ਹੁਕਮ ਕਰ ਦਿੱਤਾ ਗਿਆ ਹੈ ਕਿ ਜੇਲ੍ਹਾਂ ਨੂੰ ਵੀ, ਉਹ ਵੀ ਤੁਹਾਨੂੰ ਦੱਸਦੇ ਹਾਂ ਬਾਅਦ ਵਿੱਚ ਜੇਲ੍ਹ ਜਾਂ ਹਸਪਤਾਲ ਨੂੰ ਕਿਹੜੇ ਹੁਕਮ ਕੀਤੇ ਗਏ ਨੇ। ਉਹਨਾਂ ਨੂੰ ਬਹੁਤ ਸਖਤ ਹੁਕਮ ਕੀਤੇ ਗਏ ਨੇ। ਇਸ ਤੋਂ ਪਹਿਲਾਂ ਜੋ ਕਿ ਤੁਹਾਨੂੰ ਦੱਸ ਦਈਏ ਕਿ ਸਰਕਾਰ ਨੇ ਹੁਕਮ ਕੀਤਾ ਕਿ ਨੌ ਵਜੇ ਤੋਂ ਲੈ ਕੇ ਅਗਲੇ ਦਿਨ ਸਵੇਰੇ ਪੰਜ ਵਜੇ ਤੱਕ ਕੋਈ ਵੀ ਘਰ ਦੀ ਲਾਈਟ ਨਾ ਜਗਾਏ ਜਾਂ ਬਾਹਰ ਦੀਆਂ ਦੁਕਾਨਾਂ ਦੀਆਂ ਲਾਈਟਾਂ ਜਾਂ ਕੈਮਰੇ ਦੀਆਂ ਲਾਈਟਾਂ, ਕੋਈ ਵੀ ਵੀਰ ਭਰਾ ਇਹ ਲਾਈਟ ਨਾ ਜਗਾਏ, ਇਹ ਹੁਕਮ ਕੀਤਾ ਗਿਆ ਵਾ। ਇਹ ਚਿੱਠੀਆਂ ਕੱਢ ਦਿੱਤੀਆਂ ਗਈਆਂ ਨੇ ਪੰਜਾਬ ਸਰਕਾਰ ਵੱਲੋਂ। ਅਤੇ ਇਸ ਤੋਂ ਅੱਗੇ ਬੇਨਤੀ ਹੈ ਕਿ ਜਿਹੜੀ ਅੰਮ੍ਰਿਤਸਰ 'ਚ ਘਟਨਾ ਹੋਈ ਹੈ, ਉਸ ਸੰਬੰਧੀ ਜਾਣਕਾਰੀ। ਅੰਮ੍ਰਿਤਸਰ 'ਚ ਜਿਹੜੀ ਘਟਨਾ ਹੋਈ ਹੈ, ਉਸ ਦੀਆਂ ਆਵਾਜ਼ਾਂ ਜਲੰਧਰ, ਗੁਰਦਾਸਪੁਰ ਏਰੀਆ, ਪੁਰਾਣਾ ਸ਼ਾਲਾ, ਮੁਕੇਰੀਆਂ ਤੇ ਮਕੇ ਇੱਧਰ ਪਠਾਨਕੋਟ ਵਾਲੀ ਸਾਈਡ ਨੂੰ ਵੀ, ਦੀਨਾਨਗਰ ਤੱਕ ਇਹ ਆਵਾਜ਼ਾਂ ਗਈਆਂ ਨੇ ਅਤੇ ਬਲਾਸਟ ਬਹੁਤ ਤੇਜ਼ ਹੋਇਆ ਰਾਤੀ। ਅਮ ਉੱਥੇ ਪੁਲਿਸ ਪਹੁੰਚ ਚੁੱਕੀ ਸੀ ਅਤੇ ਪੁਲਿਸ ਨੇ ਆਰਮੀ ਬੁਲਾ ਲਈ ਹੈ, ਇਸ ਦੀ ਜਾਂਚ ਚੱਲ ਰਹੀ ਹੈ। ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਕਿ ਘਰਾਂ ਤੋਂ ਬਾਹਰ ਨਾ ਨਿਕਲੋ, ਲੋੜ ਤੋਂ ਵੱਧ ਘਰਾਂ ਤੋਂ ਬਾਹਰ ਨਾ ਨਿਕਲੋ ਅਤੇ ਵੱਧ ਤੋਂ ਵੱਧ ਸਾਥ ਦਿਓ। ਜਿਵੇਂ ਕਿ ਸਾਡਾ ਹੱਕ ਫੈਡਰੇਸ਼ਨ ਪੰਜਾਬ ਸੁਸਾਇਟੀ ਹੈ, ਉਸ ਦਾ ਵੱਧ ਤੋਂ ਵੱਧ ਸਾਥ ਦਿਓ। ਜੇ ਕੋਈ ਨੂੰ ਵੀਰ ਨੂੰ, ਭੈਣ ਨੂੰ ਬਲੱਡ ਦੀ ਲੋੜ ਪੈਂਦੀ ਹੈ ਤਾਂ ਬਲੱਡ ਅਰੇਂਜ ਕਰਕੇ ਦੇਣਾ ਸੁਸਾਇਟੀ ਦਾ ਸੇਵਾ ਕਰ ਰਹੀ ਹੈ, ਫਰਜ਼ ਆ। ਸੁਸਾਇਟੀ ਬਹੁਤ ਮਦਦ ਕਰ ਰਹੀ ਹੈ, ਹਰ ਤਰ੍ਹਾਂ ਦੀ ਮਦਦ ਕਰ ਰਹੀ ਹੈ। ਇਸ ਕਰਕੇ ਸੁਸਾਇਟੀ ਦਾ ਵੱਧ ਤੋਂ ਵੱਧ ਸਾਥ ਦਿਓ, ਸਾਡਾ ਸਾਥ ਦਿਓ। ਅਤੇ ਇਸੇ ਤਰ੍ਹਾਂ ਹੀ ਅਗਲੀਆਂ ਹਦਾਇਤਾਂ ਤੁਹਾਨੂੰ ਦੱਸ ਦਿੱਤੀਆਂ ਜਾਣਗੀਆਂ, ਕਿਉਂਕਿ ਜਦੋਂ ਵੀ ਅਗਲੀਆਂ ਹਦਾਇਤਾਂ ਆਉਂਦੀਆਂ ਨੇ ਤੁਹਾਨੂੰ ਜ਼ਰੂਰ ਦੱਸਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।